ਕੈਬਨਿਟ ਮੰਤਰੀ ਮੀਤ ਹੇਅਰ, ਜੋ ਕਿ ਹੁਣ ਲੋਕ ਸਭਾ ਚੋਣ ਜਿੱਤਣ ਲਈ ਮੈਦਾਨ ਵਿੱਚ ਨੇ। ਮੀਤ ਹੇਅਰ ਤੋਂ ਲਗਾਤਾਰ ਦੋ ਵਾਰ ਵਿਧਾਨ ਸਭਾ ਦੀ ਚੋਣ ਹਾਰਨ ਵਾਲੇ ਕੇਵਲ ਸਿੰਘ ਢਿੱਲੋਂ ਹੁਣ ਫੇਰ ਭਾਜਪਾ ਦੀ ਟਿਕਟ ਤੋਂ ਲੋਕ ਸਭਾ ਚੋਣ 'ਚ ਮੀਤ ਹੇਅਰ ਨਾਲ ਦੋ ਦੋ ਹੱਥ ਕਰਨਗੇ। ਪਰ ਕੇਵਲ ਢਿੱਲੋਂ ਨਾਲੋਂ ਜ਼ਿਲ੍ਹੇ 'ਚ ਮੀਤ ਹੇਅਰ ਦਾ ਤਪ ਤੇਜ਼ ਹੀ ਰਹਿੰਦਾ ਹੈ, ਕਿਉਂਕਿ ਕੇਵਲ ਢਿੱਲੋਂ ਲੋੜ ਪੈਣ ਤੇ ਹੀ ਹਲਕੇ ਵਿੱਚ ਵੜਦੇ ਨੇ। ਭਾਵੇਂ ਢਿੱਲੋਂ ਕਾਂਗਰਸ ਦੇ ਕਾਰਜਕਾਲ ਦੌਰਾਨ ਬਰਨਾਲਾ ਨੂੰ ਜ਼ਿਲ੍ਹਾ ਬਣਾਉਣ ਸਮੇਤ ਉਸ ਵੇਲੇ ਦੀਆਂ ਅਨੇਕਾਂ ਪ੍ਰਾਪਤੀਆਂ ਗਿਣਾਉਂਦੇ ਨੇ, ਪਰ ਉਹਨਾਂ ਦਾ ਪੈੜਾ ਠੰਡਾ ਹੀ ਰਹਿੰਦਾ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸਾਫ਼ ਛਵੀ ਵਾਲੇ ਦਰਵੇਸ਼ ਸਿਆਸਤਦਾਨ ਪਰਮਿੰਦਰ ਢੀਂਡਸਾ ਚੋਣ ਮੈਦਾਨ ਵਿੱਚ ਉਤਰਨਗੇ। ਪਰਮਿੰਦਰ ਢੀਂਡਸਾ ਦੀ ਸ਼ਰੀਫੀ ਤੇ ਨਰਮਾਈ ਦੇ ਲੋਕ ਕਾਇਲ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਸੇ ਛੱਡ ਕੇ ਲੋਕ ਪਰਮਿੰਦਰ ਢੀਂਡਸਾ ਦੀ ਚੰਗੀ ਸ਼ਖਸੀਅਤ ਨੂੰ ਪਸੰਦ ਕਰਦੇ ਨੇ। ਇਸੇ ਤਰ੍ਹਾਂ ਦੀ ਛਵੀ ਹੀ ਕਾਂਗਰਸੀ ਟਿਕਟ ਦੇ ਦਾਅਵੇਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਬਣੀ ਹੋਈ ਹੈ। ਉਹਨਾਂ ਦਾ ਨਿੱਜੀ ਅਸਰ ਰਸੂਖ ਵੀ ਜਨ ਆਧਾਰਿਤ ਦਾ ਕਾਰਨ ਬਣ ਰਿਹਾ ਹੈ। ਇਸ ਤੋਂ ਇਲਾਵਾ ਕਾਲਾ ਢਿੱਲੋਂ ਹਰ ਕਿਸੇ ਨਾਲ ਖਿੜੇ ਮੱਥੇ ਮਿਲਣ ਵਾਲੇ ਇਨਸਾਨ ਨੇ। ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਉਹ ਗੱਡੀ ਦੱਬ ਕੇ ਵੀ ਜਾ ਸਕਦੇ ਨੇ। ਜਦਕਿ ਮੀਤ ਹੇਅਰ ਆਪ ਸਰਕਾਰ ਦੀਆਂ ਵੱਡੀਆਂ ਵੱਡੀਆਂ ਪ੍ਰਾਪਤੀਆਂ, 43,000 ਨੌਕਰੀਆਂ, ਸਿਹਤ ਸਹੂਲਤ, ਮਿਆਰੀ ਸਿੱਖਿਆ ਦੇਣ ਦਾ ਦਾਅਵੇ ਕਰਦੇ ਹੋਏ ਵੋਟ ਮੰਗਦੇ ਨੇ। ਉਹ ਆਖਦੇ ਨੇ ਕਿ 70 ਸਾਲਾਂ ਵਿੱਚ ਕਿਸੇ ਵੀ ਸਰਕਾਰ ਨੇ ਸਾਡੀ ਸਰਕਾਰ ਜਿੰਨਾ ਕੰਮ ਨਹੀਂ ਕੀਤਾ, ਜਿੰਨਾ ਆਪ ਸਰਕਾਰ ਨੇ 2 ਸਾਲਾਂ 'ਚ ਕਰ ਦਿਖਾਇਆ। ਜਦਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਸਿਰਫ ਚੋਣ ਮੈਦਾਨ ਵਿੱਚ ਨੇ। ਪਿਛਲੀ ਵਾਰ ਉਹਨਾਂ ਨੂੰ ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀ ਹਮਦਰਦੀ ਮਿਲ ਗਈ ਸੀ ਅਤੇ ਉਹ ਚੋਣ ਜਿੱਤ ਗਏ ਨੇ ਅਤੇ ਇਹ ਹਮਦਰਦੀ ਉਹਨਾਂ ਨੂੰ ਇਸ ਵਾਰ ਮਿਲਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਸਿੱਖੀ ਸਿਧਾਂਤਾਂ ਦੇ ਪਰਪੱਕ ਹੋਣ ਦਾ ਲਾਭ ਸਰਦਾਰ ਮਾਨ ਨੂੰ ਮਿਲ ਰਿਹਾ ਹੈ, ਜਦਕਿ ਲੱਖਾ ਸਿਧਾਣਾ ਅਤੇ ਭਾਨੇ ਸਿੱਧੂ ਦੇ ਗਰੁੱਪ ਵੀ ਸਿਮਰਨਜੀਤ ਸਿੰਘ ਮਾਨ ਦੀ ਮਦਦ ਕਰਨਗੇ। ਇਸ ਤਰ੍ਹਾਂ ਲੋਕ ਸਭਾ ਸੀਟ ਸੰਗਰੂਰ ਤੇ ਪੰਜ ਕੋਨਾ ਮੁਕਾਬਲਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਪੰਜਾਂ 'ਚੋਂ 19-21 ਦੇ ਫਰਕ ਵਿੱਚ ਹੀ ਜਿੱਤ ਹਾਰ ਹੋਵੇਗੀ। ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।